ਚਿਰ ਦੀ ਗੱਲ ਆ, ਇਹ ਵੀ ਹੈਗੀ ਹੈ ਸਤਾਸੀ ਅਠਾਸੀ ਦੀ ਗੱਲ ਹੈ। ਆਪਣੇ ਇੱਥੇ ਉਦੋਂ ਅੱਡੇ 'ਤੇ ਜਾ ਕੇ ਖੜ੍ਹਦੇ ਹੁੰਦੇ ਸੀ ਸੁਬਾਹ ਸੁਬਾਹ ਅੱਠ ਨੌ ਵਜੇ ਤੋਂ ਉੱਥੇ ਬਹਿ ਜਾਂਦੇ ਹੁੰਦੇ ਸੀ ਥੜੀ ਜਿਹੀ 'ਤੇ ਜਾ ਕੇ। ਭੋਲਾ, ਮੈਂ, ਕਈ ਜਣੇ ਹੁੰਦੇ ਸੀ ਆਪਣੇ ਗੁਆਂਢ ਦੇ ਵੀ। ਜਦੋਂ ਉੱਥੇ ਬਹਿੰਦੇ, ਉੱਥੇ ਸੀ ਆਰ ਪੀ ਆਪਣੇ ਇੱਥੇ ਭਲਵਾਨ ਕੇ ਘਰਾਂ ਦੇ ਕੋਲੇ ਸੀ ਆਰ ਪੀ ਸੀ ਜਿਹੜੀ ਇੱਥੇ ਰਹਿੰਦੀ ਹੁੰਦੀ ਸੀ ਆਪਣੇ ਬਾਬੇ ਕੇ ਕਾਲਜ 'ਚ। ਅਤੇ ਇੱਥੇ ਮਤਲਬ ਭਲਵਾਨ ਕੇ ਉਦੋਂ ਅਮਰ ਸਿੰਘ ਸਰਪੰਚ, ਅਮਰ ਸਿੰਘ ਸਰਪੰਚ ਸੀ ਸ਼ਾਇਦ, ਅੱਸੀ ਕੁ ਦੀ ਗੱਲ ਆ ਇਹ। ਅਤੇ ਨਹੀਂ, ਜਗਰਾਜ ਸਰਪੰਚ ਸੀ ਸ਼ਾਇਦ। ਅਤੇ ਉਹ ਭਾਈ ਇੱਥੇ ਦੂਜਾ ਅਸੀਂ ਇੱਥੇ ਖੜ੍ਹੇ ਹੋਣਾ ਅਤੇ ਸੀ ਆਰ ਪੀ ਵਾਲੇ ਆਏ ਕਿਰਾਂ, ਅਤੇ ਉੱਥੇ ਖੜ੍ਹਦੇ ਹੁੰਦੇ ਸੀ ਅੱਡੇ 'ਤੇ ਉਹ ਵੀਹ ਪੱਚੀ ਜਣੇ ਆਪਣੇ ਪਹਿਰੇ ਜਿਹੇ 'ਤੇ ਖੜ੍ਹਦੇ ਹੁੰਦੇ ਸੀਗੇ ਉਦੋਂ, ਆਮ ਨਾਕੇ ਨੂਕੇ ਵੀ ਲਾਉਂਦੇ ਹੁੰਦੇ ਸੀ। ਅਤੇ ਅਸੀਂ ਉਹ ਭਾਈ ਉਦੋਂ ਬੱਸ ਆਉਂਦੀ ਹੁੰਦੀ ਸੀ ਜਗਰਾਉਂ ਤੋਂ ਇੱਕ ਵਿਸ਼ਾਲ ਭਾਰਤ ਵਾਲਿਆਂ ਦੀ, ਫਰੀਦਕੋਟ ਨੂੰ ਜਾਂਦੀ ਹੁੰਦੀ ਸੀ ਬਾਘੇ ਪੁਰਾਣੇ ਦੇ ਵਿੱਚ ਦੀ। ਉਹਨਾਂ ਨੇ ਬਾਘੇ ਪੁਰਾਣੇ ਜਾਣਾ ਸੀ ਅਤੇ ਉਹ ਸਾਨੂੰ ਸੀ ਆਰ ਪੀ ਵਾਲੇ ਕਹਿੰਦੇ, ਯਾਰ ਸਾਡਾ ਸਮਾਨ ਧਰਾ ਦਿਓ ਬਾਈ, ਜਾਣੀ ਹੱਥ ਬੰਨ੍ਹ ਕੇ ਬੇਨਤੀ ਜਿਹੀ ਕਰਨ ਲੱਗ ਗਏ। ਅਸੀਂ ਭਾਈ ਸਾਰੇ ਜਣੇ ਚੱਕ ਕੇ ਅਤੇ ਉਹਨਾਂ ਦਾ ਟੈਚੀ ਟੂਚੀ ਜੇ ਤਾਂ ਧਰਤੇ ਧਰਾ ਤੇ ਨਾਲ ਬੱਸ ਦੇ ਉੱਪਰ, ਆਪ ਉਹ ਵਿੱਚ ਬਹਿ ਗਏ। ਅਸੀਂ ਉਹਨਾਂ ਨੂੰ ਉੱਥੋਂ ਨੇੜੇ ਖੜ੍ਹਦੇ ਕਰਕੇ ਅਤੇ ਚੰਗੀ ਤਰ੍ਹਾਂ ਜਾਣਦੇ ਸੀ। ਉਹ ਮੈਂ ਕੀ ਕਰਿਆ, ਉਦੋਂ ਹੜੰਬੇ ਨਾਲ ਦਾਣੇ ਕੱਢਦੇ ਹੁੰਦੇ ਸੀ, ਸਾਡੇ ਚੂੜ ਚੱਕ ਵਾਲਿਆਂ ਦਾ ਹੜੰਬਾ ਹੁੰਦਾ ਸੀ, ਉਦੋਂ ਦਾਣੇ ਕੱਢਦੇ ਹੁੰਦੇ ਸੀ। ਉਹਨਾਂ ਦਾ ਮੈਂ ਹੜੰਬਾ ਪਤਾ ਲੈਣ ਉੱਠ ਗਿਆ। ਮੈਂ ਕਿਹਾ ਵੀ ਚੱਲ ਹੜੰਬੇ ਦਾ ਪਤਾ ਲਿਆਉਂਦੇ ਹਾਂ। ਅਤੇ ਜਾ ਕੇ ਅਤੇ ਹਾੜੀ ਹੁੜੀ ਵੱਢ ਲਈ ਸੀ। ਮੈਂ ਸਾਈਕਲ 'ਤੇ ਉੱਠ ਗਿਆ, ਇੱਧਰੋਂ ਗਿਆ ਢੁੱਡੀਕਾਂ ਦੇ ਵਿੱਚ ਦੀ, ਢੁੱਡੀਕਾਂ ਤੋਂ ਚੂੜ ਚੱਕ, ਚੂੜ ਚੱਕ ਤੋਂ ਵੱਡੇ ਨਵੇਂ ਚੂੜ ਚੱਕ। ਚਲ ਉੱਥੋਂ ਮੈਂ ਦੂਜਾ ਪਤਾ ਲੈ ਕੇ ਹੜੰਬੇ ਦਾ ਅਤੇ ਮੈਂ ਵਾਪਸ ਮੁੜਨ ਲੱਗਿਆ। ਉਦੋਂ ਉੱਥੇ ਨਾ ਇੱਕ ਡਿਪਟੀ ਖਾੜਕੂਆਂ ਵੇਲੇ ਮਾਰਿਆ ਸੀਗਾ, ਭੋਗ 'ਤੇ ਆਇਆ, ਉੱਥੋਂ ਦਾ ਪ੍ਰਾਹੁਣਾ ਸੀ ਉਹ ਚੂੜ ਚੱਕ ਦਾ। ਉਦੋਂ ਖਾੜਕੂਆਂ ਨੇ ਮਾਰਿਆ ਸੀਗਾ। ਇੱਧਰ ਉਹ ਖਾੜਕੂ ਆਏ ਸੀ ਬਣ ਕੇ, ਮਕਾਨ ਵਾਲੇ ਬਣ ਕੇ ਟਰਾਲੀ ਜਿਹੀ ਦੇ ਵਿੱਚ, ਯਾਨੀ ਸੁਣਦੇ ਸੀ, ਅਖਬਾਰ ਦੀਆਂ ਖਬਰਾਂ ਸੀਗੀਆਂ, ਅਖਬਾਰ ਪੜ੍ਹ ਲੈਂਦੇ ਸੀ, ਬਾਕੀ ਸੁਣ ਵੀ ਲੈਂਦੇ ਸੀ ਵੀ ਉਹਨਾਂ ਨੇ ਭਾਈ ਆ ਕੇ ਅਤੇ ਉਹ ਡਿਪਟੀ ਨੂੰ ਗੋਲੀਆਂ ਦੇ ਨਾਲ ਮਾਰਤਾ। ਮਤਲਬ ਰੇਕੀ ਕਰੀ ਉਹਨਾਂ ਨੇ ਪੂਰੀ ਵੀ ਕਿੱਥੇ ਕਿੱਧਰ ਦੀ ਜਾਂਦਾ, ਕਿਵੇਂ ਆਉਂਦਾ, ਕੀ ਕਰਦਾ, ਸਾਰਾ ਕੁਛ ਕਰ ਕੁਰ ਕੇ ਅਤੇ ਫਿਰ ਉਹ ਉਹ ਜਿਹੜਾ ਸਕੂਲ ਸੀ ਉੱਥੇ ਅੱਜ ਵੀ ਹੈਗਾ ਸਕੂਲ, ਉਹ ਮੁੰਡੇ ਕੁੜੀਆਂ ਦਾ ਸਾਂਝਾ ਸਕੂਲ ਸੀ। ਉਹ ਸਕੂਲ ਦੀ ਕੰਧ ਦੇ ਵਿੱਚ ਲੈ ਲਿਆ। ਉਹ ਕੰਧ ਦੇ ਵਿੱਚ ਲੈ ਲਿਆ ਅਤੇ ਉੱਥੇ ਉਹ ਮਰਿਆ ਸੀ ਉਦੋਂ ਇੱਕ ਦਿਨ ਪਹਿਲਾਂ ਹੀ। ਉਹ ਮੈਂ ਜਦੋਂ ਹੜੰਬੇ ਦਾ ਪਤਾ ਲੈ ਕੇ ਆਇਆ, ਮੇਰੇ ਚਿੱਤ 'ਚ ਹੀ ਵੱਜੀ, ਮੈਂ ਤਾਂ ਊਈਂ ਕੁਦਰਤੀ ਸੁਭਾਅ ਹੀ ਕਹਿ ਤਾ, ਮੈਂ ਕਿਹਾ ਚੱਲ ਐਂ ਦੀ ਲੰਘ ਚੱਲਦੇ ਹਾਂ, ਸੂਏ ਸੂਏ ਪੈ ਜਾਂਗੇ, ਚੱਲ ਨਾ ਨੇੜੇ ਆ ਅਤੇ ਨਾਲੇ ਦੂਜਾ ਆਪਣਾ ਵੀ ਇੱਧਰ ਦੀ ਦੇਖ ਕੇ ਚੱਲਦਾ ਵੀ ਕਿੱਥੇ ਯਾਰ ਇਹ ਅਟੈਕ ਹੋਇਆ ਸੀਗਾ, ਵੀ ਐਂ ਦੀ ਲੰਘ ਚੱਲਾਂਗੇ। ਉਹ ਮੈਂ ਤਾਂ ਊਈਂ ਤੁਰ ਪਿਆ ਸੁਭਾਅ ਉੱਥੋਂ ਹੜੰਬੇ ਦਾ ਪਤਾ ਲੈ ਕੇ ਅਤੇ ਚੱਲ ਉੱਥੇ ਸਕੂਲ ਕੋਲ ਦੀ ਵੀ ਮੈਂ ਲੰਘ, ਉੱਥੇ ਕੁਛ ਨਹੀਂ ਸੀ ਹੈ, ਚਲੋ ਸਾਰਾ ਕੁਛ ਨਿਬੜਨ ਵਾਲਾ, ਕੰਧ 'ਚ ਗਏ ਗੋਲੀਆਂ ਗਾਲੀਆਂ ਵੱਜੀਆਂ ਹੋਈਆਂ ਸੀ। ਅਤੇ ਮੈਂ ਸੂਏ ਸੂਏ ਜਦੋਂ ਪੈਣ ਲੱਗਿਆ ਅਤੇ ਭਾਈ ਪਹਿਲਾਂ ਤਾਂ ਮੈਨੂੰ ਕਿਸੇ ਨੇ ਕੁਛ ਨਹੀਂ ਕਿਹਾ। ਅੱਧ ਕੁ ਵਾਟ ਜਦੋਂ ਮੈਂ ਜਾ ਵੜਿਆ ਅਤੇ ਭਾਈ ਸੀ ਆਰ ਪੀ ਮੇਰੇ ਦੁਆਲੇ ਹੋ ਗਈ।
ਬਹੁਤ ਬੰਦੇ ਮੇਰੇ ਭੱਜ ਕੇ ਦੁਆਲੇ ਹੋ ਗਏ, ਆ ਜਾਓ ਖਾੜਕੂ ਆ ਗਿਆ, ਜੋ ਖਾੜਕੂ ਆ ਗਿਆ। ਅਤੇ ਇੱਕ ਮੇਰੇ ਦੁਪੱਟਾ ਬੰਨ੍ਹਿਆ ਅਤੇ ਦਾੜ੍ਹੀ ਮੇਰੇ ਰੱਖੀ ਵੀ ਸੀ, ਦਾੜ੍ਹੀ ਤਾਂ ਹੁਣ ਮੇਰੀ ਚਿਰ ਦੀ ਹੋਈ ਹੈ, ਪਚਾ ਛਿਆਸੀ ਕੁ ਦਾ ਅੰਮ੍ਰਿਤ ਛਕਿਆ ਸੀ ਜਦੋਂ, ਉਦੋਂ ਮੁੜ ਕੇ ਮੈਂ ਦਾੜ੍ਹੀ ਨਹੀਂ ਸੀ ਬਣਾਈ। ਅਤੇ ਦੁਪੱਟਾ ਮੇਰੇ ਬੰਨ੍ਹਿਆ, ਕੇਸ ਵੀ ਮੇਰੇ ਰੱਖੇ ਅਤੇ ਬਟੂਏ ਦੇ ਵਿੱਚ ਮੇਰੇ ਇੱਕ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਸਾਨੂੰ ਉੱਥੇ ਆਇਆ ਸੀ ਰੁਪਈਆ ਕਰਾਹ ਲਾਉਂਦਿਆਂ ਨੂੰ, ਉਹਦੇ ਗੁਰੂ ਨਾਨਕ ਦੇਵ ਮਹਾਰਾਜ ਦੀ ਫੋਟੋ ਸੀ ਅਤੇ ਉਹ ਮੈਂ ਬਟੂਏ ਜਿਹੇ 'ਚ ਪਾ ਕੇ ਰੱਖਿਆ ਵਾ ਸੀ ਮੇਰਾ। ਅਤੇ ਮੈਂ ਜਦੋਂ ਸੂਏ ਦੇ ਵਿਚਾਲੇ ਅੱਧ ਜਿਹੇ 'ਚ ਆ ਗਿਆ ਅਤੇ ਭਾਈ ਹੋ ਗਏ ਦੁਆਲੇ ਸਾਰੇ ਭੱਜ ਕੇ ਦਬਾ ਦਬ। ਅਤੇ ਮੈਨੂੰ ਕਹਿੰਦੇ ਕਿੱਧਰ ਚੱਲਿਆ, ਕਿੱਥੋਂ ਆਇਆ? ਮੈਂ ਕਿਹਾ ਜੀ ਐਂ ਕਰਕੇ ਦੌਧਰ ਮੇਰਾ ਪਿੰਡ ਆ ਅਤੇ ਮੈਂ ਤਾਂ ਦੂਜਾ ਹੜੰਬਾ ਦਾ ਪਤਾ ਲੈਣ ਗਿਆ ਸੀ, ਦਾਣੇ ਕ ਹਾੜੀ ਵੱਢੀ ਆ, ਦਾਣੇ ਕੱਢਣੇ ਆ, ਵੀ ਸਾਡਾ ਹ ਹੜੰਬਾ ਸਾਂਝਾ। ਮੈਂ ਉਹਨਾਂ ਨੂੰ ਕਹਿ ਤਾ ਸੀ, ਸਾਡੇ ਭੂਆ ਕਾ ਹੜੰਬਾ ਉਹ, ਵੀ ਮੈਂ ਤਾਂ ਉਹਦਾ ਪਤਾ ਲੈ ਕੇ ਆਇਆ ਅਤੇ ਵੀ ਉਹ ਦਾਣੇ ਕੱਢਦੇ ਸੀਗੇ, ਵੀ ਰਹਿੰਦੇ ਇੱਕ ਦੋ ਦਿਨ ਹਲੇ। ਉਹ ਕਹਿੰਦੇ ਤੂੰ ਤਾਂ ਆਪ ਹੀ ਆ ਗਿਆ, ਅਸੀਂ ਤਾਂ ਭਾਲਦੇ ਫਿਰਦੇ, ਸਾਡਾ ਪਹਿਰਾ ਸੂਏ 'ਤੇ ਤਾਂ ਹੀ ਲੱਗਿਆ ਸੀ, ਬੰਦੇ ਭਾਲਦੇ ਫਿਰਦੇ ਆ, ਤੂੰ ਤਾਂ ਆਪ ਹੀ ਆ ਗਿਆ ਸਾਡੇ ਕੋਲੇ। ਅਤੇ ਚਲੋ ਇਹਨੂੰ ਫੜੋ ਕਰੋ, ਇਹਨੂੰ ਇੱਥੇ ਬੰਨੋ ਇਹਨੂੰ ਰੱਸੇ ਨਾਲ, ਇਹਨੂੰ ਐਂ ਲਾ ਕੇ ਕਰਨ। ਅਤੇ ਜਦ ਕੁਦਰਤ ਮਹਾਰਾਜ ਨੂੰ ਭਾਈ ਮੇਰੇ ਕਰਮ ਜਿਹੜਾ ਵੱਡਾ ਅਫਸਰ ਸੀ, ਉਹ ਅਫਸਰ ਦੱਸਦੇ ਵੀ ਬਹੁਤ ਕਰੜਾ ਸੀ, ਉਹਨੇ ਨਹੀਂ ਸੀ ਮੈਨੂੰ ਛੱਡਣਾ ਜੇ ਉਹ ਆ ਜਾਂਦਾ। ਉਹ ਦੱਸਦੇ ਆ ਸੀ ਆਰ ਪੀ ਵਾਲੇ ਦੂਜੇ ਆਪਣੇ ਪਿੰਡ ਵਾਲੇ। ਉਹ ਐਂ ਕਰਦੇ ਕਰਦੇ ਅਤੇ ਭਾਈ ਮੈਨੂੰ ਅਤੇ ਬੱਚੇ ਤੋਂ ਬਿਠਾ ਲਿਆ। ਉਹ ਜਿਹੜੇ ਇਹ ਆਪਣੇ ਪਿੰਡ ਜਿਹੜੇ ਰਹਿੰਦੇ ਹੁੰਦੇ ਸੀਗੇ ਬਾਘੇ ਪੁਰਾਣੇ ਅਤੇ ਜ ਗਏ ਸੀ ਅਸੀਂ ਚੜ੍ਹਾਏ ਸੀ, ਉਹ ਉੱਥੋਂ ਮਿਲ ਮੁਲ ਕੇ ਆ ਗਏ ਭਾਈ, ਉਹਨਾਂ ਦੀ ਡਿਊਟੀ ਫੇਰ ਇੱਥੇ ਹੀ ਲੱਗ ਗਈ ਆਪਣੇ ਪਿੰਡ। ਉਹ ਪੰਜ ਸੱਤ ਕੁ ਜਾਣੇ ਆ ਗਏ ਐ ਪਰੇ ਮੋਟਰ ਜੀ ਤੋਂ ਇੱਕ ਤੋਂ ਤੁਰੇ ਆਉਣ, ਕਹਿੰਦੇ ਵੀ ਬੰਦਾ ਫੜ ਲਿਆ। ਦੌਧਰ ਪਿੰਡ ਜਦੋਂ ਉਹਨਾਂ ਨੇ ਕਿਹਾ ਵੀ ਦੌਧਰ ਦੇ ਉਹ ਸੀਗੇ, ਦੌਧਰ ਉਹ ਰਹਿੰਦੇ ਸੀ ਸੀ ਆਰ ਪੀ ਬਾਬੇ ਕੇ ਕਾਲਜ 'ਚ। ਅਤੇ ਚੱਲ ਜੀ ਇੱਥੇ ਉਦੋਂ ਗੋ ਮੰਗਲ ਸਿੰਘ ਜੀ ਦਾ ਹੁੰਦਾ ਸੀ ਗੁਰਦੁਆਰਾ ਆਪਣਾ ਨਾ ਹਸਪਤਾਲ, ਹੁਣ ਤਾਂ ਬਾਬੇ ਨਾਹਰ ਸਿੰਘ ਦਾ ਬਹੁਤ ਵੱਡਾ ਬਣ ਗਿਆ। ਅਤੇ ਦਰਸ਼ਨ ਉੱਥੇ ਰਹਿੰਦਾ ਹੁੰਦਾ ਸੀਗਾ ਆਪਣਾ, ਹੁਣ ਤਾਂ ਉਹ ਵੀ ਸੁਰਗਵਾਸ ਹੋ ਗਿਆ ਵਿਚਾਰਾ। ਅਤੇ ਭਾਈ ਉੱਥੇ ਅਤੇ ਉਹ ਦੌਧਰ ਦਾ ਨਾਂ ਸੁਣ ਕੇ ਵੀ ਦੌਧਰ ਦਾ ਬੰਦਾ ਇੱਕ ਫੜਿਆ ਅਤੇ ਭੈਣੇ ਖਾੜਕੂ ਹੀ ਦੱਸਣ ਮੈਨੂੰ। ਉਹ ਆ ਗਏ, ਉਹਨਾਂ ਨੇ ਆਖਿਆ ਵੀ ਦੇਖੀਏ ਕਿਹੜਾ ਬੰਦਾ ਦੌਧਰ ਵੇਚ ਤਾਂ ਉੱਥੇ ਰਹਿੰਦੇ ਆ ਦੌਧਰ। ਅਤੇ ਉਹ ਜਦੋਂ ਆ ਗਏ ਮੇਰੇ ਅਤੇ ਮੈਂ ਉਹ ਸਿਆਣ ਲਏ। ਮੈਨੂੰ ਮੈਂ ਕਿਹਾ ਜੀ ਸਤਿ ਸ਼੍ਰੀ ਅਕਾਲ। ਮੈਂ ਕਹਿੰਦਾ ਸਤਿ ਸ਼੍ਰੀ ਅਕਾਲ। ਕਹਿੰਦੇ ਤੂੰ ਕਿਵੇਂ ਜਾਣ? ਮੈਂ ਕਿਹਾ ਜੀ ਤੁਹਾਨੂੰ ਅਸੀਂ ਬਾਘੇ ਪੁਰਾਣੇ ਨੂੰ ਬੱਸ 'ਤੇ ਚੜ੍ਹਾਇਆ ਸੀਗਾ, ਬਈ ਉੱਥੇ ਖੜ੍ਹੇ ਹੁੰਦੇ ਹਾਂ ਅੱਡੇ 'ਤੇ। ਕਹਿੰਦਾ ਤੁਹਾਡਾ ਪਿੰਡ ਦੌਧਰ ਆ? ਮੈਂ ਕਿਹਾ ਜੀ ਹਾਂ ਮੇਰਾ ਪਿੰਡ ਦੌਧਰ ਆ, ਵੀ ਮੈਂ ਤਾਂ ਤੁਹਾਨੂੰ ਚੰਗੀ ਤਰ੍ਹਾਂ ਜਾਣਦਾ, ਤੁਹਾਡੀ ਡਿਊਟੀ ਅੱਡੇ 'ਤੇ ਹੁੰਦੀ ਆ। ਕਹਿੰਦੇ ਵੀ ਹਾਂ, ਅਤੇ ਹੁਣ ਸਰਪੰਚ ਕੌਣ ਆ? ਉਦੋਂ ਸ਼ਾਇਦ ਮੈਨੂੰ ਉਹਦਾ ਜਗਰਾਜ ਸੀ ਮੇਰੇ। ਮੈਂ ਕਿਹਾ ਜੀ ਜਗਰਾਜ ਆ। ਕਹਿੰਦੇ ਭਲਵਾਨ ਦਾ ਘਰ ਕਿੱਥੇ ਕਾ? ਮੈਂ ਕਿਹਾ ਅੱਡੇ 'ਤੇ ਹੀ ਆ। ਅਤੇ ਭਲਵਾਨ ਦੇ ਘਰ ਕੋਲੇ ਉਹ ਖੜ੍ਹਦੇ ਸੀ। ਮੈਨੂੰ ਕਹਿੰਦੇ ਗੱਲ ਸੁਣ ਲਾ, ਨਿਕਲ ਜਾ ਹੁਣੇ ਦਵਾ ਦਵ। ਉਹਨਾਂ ਨੇ ਇੱਕ ਚਿੱਠੀ ਜਿਹੀ ਲਿਖ ਤੀ ਮੈਨੂੰ, ਛੋਟਾ ਜਿਹਾ ਪੱਤਰ ਜਿਹਾ, ਵੀ ਜੇ ਤੁਹਾਨੂੰ ਅਗਾਂਹ ਵੀ ਬੰਦੇ ਸਾਡੇ ਬਹੁਤ ਬੈਠੇ ਆ, ਵੀ ਜੇ ਸਾਨੂੰ ਅਗਾਂਹ ਬੰਦਿਆਂ ਨੇ ਫੜਿਆ ਵਾ ਦਿਖਾ ਦੀ, ਵੀ ਤੇਰੇ ਕਰਮ ਚੰਗੇ ਆ, ਸਾਡਾ ਅਫਸਰ ਨਹੀਂ ਇੱਥੇ ਹੈ, ਉਹ ਗਿਆ ਵਾ ਗਸ਼ਤ 'ਤੇ, ਸਾਨੂੰ ਇੱਥੇ ਲਾ ਕੇ, ਜੇ ਉਹ ਹੁੰਦਾ ਤੈਨੂੰ ਇੱਥੇ ਹੀ ਸੱਟ ਲੈਣਾ ਸੀ ਸੂਏ 'ਤੇ ਹੀ ਉਹਨੇ, ਬਹੁਤ ਕੁਛ ਤੇਰੇ ਜੋਗਾ, ਅਸੀਂ ਤਾਂ ਭਾਲਦੇ ਫਿਰਦੇ ਹਾਂ ਖਾੜਕੂ, ਤੂੰ ਆਪਦੇ ਆਪ ਹੀ ਆ ਗਿਆ।
ਮੈਂ ਕਿਹਾ ਜੀ ਹੁਣ ਮੈਨੂੰ ਕੀ ਪਤਾ ਸੀ, ਕਿਹੜਾ ਖਾੜਕੂ, ਅਸੀਂ ਤਾਂ ਕੰਮ ਕਰਦੇ ਹਾਂ, ਜ਼ਿਮੀਂਦਾਰ ਹਾਂ, ਅਤੇ ਮੈਨੂੰ ਪਤਾ ਨਹੀਂ ਸੀ, ਮੈਂ ਤਾਂ ਇੱਧਰ ਦੀ ਆ ਗਿਆ। ਮੈਂ ਆਹ ਨਹੀਂ ਦੱਸਿਆ ਵੀ ਮੈਂ ਇਸ ਤਰ੍ਹਾਂ ਆਇਆ। ਉਹ ਕਹਿੰਦੇ ਯਾਰ ਤੂੰ ਢੁੱਡੀ ਕਿਆਂ ਤੋਂ ਆ, ਚੂੜ ਚੱਕ ਤੋਂ ਢੁੱਡੀ ਕੇ, ਢੁੱਡੀ ਕਿਆਂ ਤੋਂ ਦੌਧਰ, ਵੀ ਤੂੰ ਇੱਧਰ ਕੀ ਕਰਦਾ ਫਿਰਦਾ ਸੂਏ ਸੂਏ ਖੇਤਾਂ 'ਚ? ਮੈਂ ਕਿਹਾ ਜੀ ਮੈਂ ਹੜੰਬੇ ਦਾ ਪਤਾ ਲੈ ਕੇ ਆਇਆ। ਮੈਂ ਇੱਕੇ ਗੱਲ 'ਤੇ ਹੀ ਪਹਿਲਾਂ ਮੈਨੂੰ ਕਹਿੰਦੇ ਚੱਲੇਗਾ ਉੱਥੇ ਜਦੋਂ? ਮੈਂ ਕਿਹਾ ਜੀ ਹਾਂ ਚਲੋ, ਵੀ ਚੂੜ ਚੱਕ, ਨਵੇਂ ਚੂੜ ਚੱਕ ਜੀ ਟੀ ਰੋਡ 'ਤੇ, ਚਲੋ ਮੈਂ ਲੈ ਚੱਲਦਾ। ਚੱਲ ਜੀ ਉਹ ਮੈਨੂੰ ਜਦੋਂ ਮਿਲ ਪਏ ਦੌਧਰ ਵਾਲੇ ਅਤੇ ਮੈਨੂੰ ਕਹਿੰਦੇ ਆਹ ਲੈ ਜਾ ਚਿੱਠੀ, ਅਤੇ ਗਾਂਹ ਵਾਸਤੇ ਕਦੇ ਵਾਸਤੇ ਵੀ ਰਾਹੋਂ ਕਰਾਹ ਨਹੀਂ ਤੁਰੀਦਾ ਹੁੰਦਾ। ਜਦੋਂ ਵੀ ਕਿਤੇ ਜਾਈਏ ਆਈਏ ਆਪਦੇ ਸਿੱਧੇ ਰਾਹ ਸੜਕੇ ਸੜਕ ਜਾ, ਸੜਕੇ ਸੜਕ ਆ, ਤੈਨੂੰ ਕਿਸੇ ਨੇ ਨਹੀਂ ਸੀ ਰੋਕਣਾ। ਆਹ ਜਿਹੜਾ ਖੇਤਾਂ ਦੇ ਵਿੱਚ ਅਸੀਂ ਬੈਠੇ ਹਾਂ, ਅਸੀਂ ਉਹ ਬੰਦਿਆਂ ਨੂੰ ਭਾਲਦੇ ਹਾਂ ਜਿਹਨੇ ਡਿਪਟੀ ਦੇ ਗੋਲੀਆਂ ਮਾਰੀਆਂ। ਤੂੰ ਤਾਂ ਭੜੂਆ ਸਾਈਕਲ ਚੱਕੀ ਫਿਰਦਾ, ਤੂੰ ਤਾਂ ਆਪਦੇ ਆਪ ਹੀ ਆ ਗਿਆ ਸਾਡੇ ਕੋਲੇ। ਜਦੋਂ ਉਹਨਾਂ ਨੇ ਭਾਈ ਆ ਮੈਨੂੰ ਚੰਗੀਆਂ ਗੱਲਾਂ, ਮੈਂ ਵੀ ਸਮਝ ਗਿਆ, ਮੈਂ ਕਿਹਾ ਵੀ ਗੱਲ ਠੀਕ ਹੈ। ਚੱਲ ਮਹਾਰਾਜ ਨੇ ਮੇਰੀ ਬਾਬੇ ਭਾਈ ਸੁਖਰਾਮ ਨੇ ਇਹੋ ਜਿਹੀ ਮਦਦ ਕਰੀ। ਚੱਲ ਮੈਂ ਉਹਨਾਂ ਤੋਂ ਭਾਈ ਨਿਕਲਿਆ ਅਤੇ ਆ ਗਿਆ। ਮੈਂ ਰਾਹ 'ਚ ਵਾਹਿਗੁਰੂ ਵਾਹਿਗੁਰੂ ਕਰਦਾ ਆਵਾਂ। ਉਹ ਹੋਰ ਗੱਲ ਕੀ, ਪਹਿਲਾਂ ਉਹ ਜਿਹੜਾ ਮੈਂ ਬੈਠਾ ਮੇਰਾ ਬਟੂਆ ਕੱਢ ਲਿਆ ਉਹਨਾਂ ਨੇ, ਜੇਬ ਸਾਰੇ ਲੀੜੇ ਫਰੋਲੇ, ਬਟੂਆ ਫਰੋਲ ਕੇ ਕਹਿੰਦੇ ਆ ਬਾਹਰਲੀ ਕਰੰਸੀ ਕਿੱਥੋਂ ਲਈ ਫਿਰਦਾ ਓਏ, ਇਹ ਤਾਂ ਰੁਪਈਆ ਹੀ ਨਹੀਂ ਇੰਡੀਆ ਦਾ। ਮੈਂ ਕਿਹਾ ਜੀ ਹੈ ਤਾਂ ਇੰਡੀਆ ਦਾ, ਚਾਹੇ ਚਿਰ ਦਾ ਵਾ, ਗੁਰੂ ਨਾਨਕ ਦੇਵ ਮਹਾਰਾਜ ਦੀ ਫੋਟੋ ਆ ਇਹਦੇ 'ਤੇ, ਵੀ ਸਾਨੂੰ ਤਾਂ ਐਂ ਇੱਥੇ ਆਇਆ ਸੀ। ਚੱਲ ਐਵੇਂ ਕਦੀ ਉਹ ਰੁਪਈਆ ਵੀ ਮੈਨੂੰ ਮੋੜਤਾ ਜਾਣੀ ਉਹਨਾਂ ਨੇ ਦੇਖ ਕੇ। ਚੱਲ ਟਿੱਚਰਾਂ ਜਿਹੀਆਂ ਕਰਦੇ ਰਹੇ, ਮੁੜ ਕੇ ਮੈਨੂੰ ਤੋਰਤਾ ਅਤੇ ਚੱਲ ਮੈਂ ਆ ਗਿਆ। ਮੈਂ ਉਦੋਂ ਮੁੜ ਕੇ ਸਾਧ ਸੰਗਤ ਮੈਂ ਨਹੀਂ ਰਾਹੋਂ ਕਰਾ, ਮੈਂ ਤਾਂ ਹੋਰਨਾਂ ਨੂੰ ਵੀ ਇਹੀ ਕਹਿੰਦਾ, ਕਦੇ ਵਾਸਤੇ ਵੀ ਕਿਤੇ ਵੀ ਜਾਈਏ, ਅੱਜ ਵੀ ਸਹੀ ਟਾਈਮ ਵੀ ਆ ਭਲਾ, ਕਦੇ ਵਾਸਤੇ ਕਰਾਹ ਨਾ ਪਿਆ ਕਰੋ। ਜਦੋਂ ਆਪਾਂ ਕਰਾਹ ਪੈਂਦੇ ਹਾਂ ਨਾ, ਉਦੋਂ ਆਪਾਂ ਨੂੰ ਔਕੜਾਂ ਆਉਣੀਆਂ ਹੀ ਆਉਣੀਆਂ। ਆਪਾਂ ਦੱਸ ਵੀ ਨਹੀਂ ਫਿਰ ਸਕਦੇ ਵੀ ਇੱਧਰੋਂ ਕਿੱਧਰੋਂ ਆਇਆ ਮੈਂ। ਅਗਲਾ ਕਹਿੰਦਾ ਰਾਹ ਤਾਂ ਸੜਕੇ ਸੜਕ ਢੁੱਡੀ ਗਿਆ, ਚੂੜ ਚੱਕ ਤੋਂ ਢੁੱਡੀ ਕੇ, ਢੁੱਡੀ ਕੇ ਤੋਂ ਉਧਰ, ਤੂੰ ਇੱਧਰ ਕੀ ਕਰਦਾ ਫਿਰਦਾ ਸੂਇਆਂ 'ਤੇ? ਮੈਂ ਕਿਹਾ ਜੀ ਇਹ ਵੀ ਸੱਤ ਵਜੇ ਵੀ ਮੈਂ ਗਲਤੀ ਮੰਨਦਾ। ਮੈਂ ਕੰਨਾਂ ਨੂੰ ਹੱਥ ਲਾਏ, ਮੈਂ ਕਿਹਾ ਜੀ ਗਾਂਹ ਨੂੰ ਨਹੀਂ ਲੰਘਦੇ। ਅਤੇ ਚੱਲ ਉਹਨਾਂ ਨੇ ਭਾਈ ਮੈਨੂੰ ਉੱਥੋਂ ਦਿੱਤਾ ਛੱਡ, ਅਤੇ ਮੈਂ ਤਾਂ ਰੱਬ ਦਾ ਕਰੋੜ ਕਰੋੜ ਵਾਰ ਸ਼ੁਕਰ ਕਰਿਆ। ਉਹ ਜਿਹੜਾ ਦਰਸ਼ਨ ਸੀਗਾ ਅਤੇ ਭਾਈ ਉਹ ਦਰਸ਼ਨ ਕੋਲੇ ਅਸੀਂ ਆਉਂਦੇ ਸੀ, ਸਾਡੀ ਰਿਸ਼ਤੇਦਾਰੀ ਸੀ, ਅਤੇ ਮੈਂ ਉਹ ਦਰਸ਼ਨ ਨੂੰ ਹੱਥ ਲਾ ਗਿਆ। ਮੈਂ ਕਿਹਾ ਯਾਰ ਵੀ ਜਿਹੜੇ ਬੰਦੇ ਆਪਣੇ ਇੱਥੇ ਰਹਿੰਦੇ ਆ ਸੀ ਆਰ ਪੀ ਵਾਲੇ, ਵੀ ਆਪਾਂ ਚੱਲ ਉਹਨਾਂ ਨੂੰ ਮਿਲ ਕੇ ਆਉਣਾ। ਚੱਲ ਬਾਈ ਉਹਨਾਂ ਕੋਲੇ ਜਦੋਂ ਅਸੀਂ ਗਏ ਤਾਂ ਉਹਨਾਂ ਨੂੰ ਵੀ ਮੈਂ ਦੱਸ, ਉਹ ਕਹਿੰਦਾ ਜੀ ਆਹ ਬੰਦਾ ਤੁਸੀਂ ਜਿਹੜਾ ਉੱਥੇ ਸੂਏ ਉਹ, ਚੱਲ ਉਹਨਾਂ ਕੋਲ ਚੱਲ ਵੀਹ ਆਉਂਦੇ ਜਾਂਦੇ ਆ। ਉਹ ਕਹਿੰਦੇ ਕਿਹੜਾ? ਫਿਰ ਮੈਂ ਦੱਸਿਆ ਉਹਨਾਂ ਨੂੰ ਵੀ ਐਂ ਕਰਕੇ ਆਏ ਸੀ, ਆਏ ਸੀ। ਅਤੇ ਉਹਨੇ ਵੀ ਫਿਰ ਵੀ ਮੈਨੂੰ ਇਹੀ ਗੱਲ ਹੀ ਕਹੀ, ਚੱਲ ਸ਼ਾਬਾਸ਼ ਤੂੰ ਆ ਗਿਆ, ਸਾਨੂੰ ਮਿਲਣ ਤੈਨੂੰ ਛੱਡਿਆ ਸੀ, ਭਲਾ ਕਰਿਆ ਤੇਰਾ ਅਸੀਂ, ਅਤੇ ਗਾਂਹ ਵਾਸਤੇ ਨਹੀਂ ਇਹੋ ਜਿਹੀ ਹਰਕਤ ਕਰੀ ਦੀ ਹੁੰਦੀ, ਜੇ ਕੋਈ ਗੱਲਬਾਤ ਆ ਸਾਨੂੰ ਦੱਸਿਆ ਕਰੋ, ਅਸੀਂ ਇਸੇ ਕਰਕੇ ਬੈਠੇ ਹਾਂ। ਚਲੋ ਬਾਈ ਦੱਸਣਾ ਥੋੜ੍ਹੀ ਐਵੇਂ ਕਰੀਏ, ਬਹੁਤ ਉਹਨਾਂ ਨੇ ਆਪਣੇ ਪਿੰਡ ਦੇ ਵਿੱਚ ਕੋਈ ਹਰਕਤ ਨਹੀਂ ਕਰੀ ਸੀ ਜਮਾਂ ਹੀ, ਬਹੁਤ ਵਧੀਆ ਬੰਦੇ ਸੀਗੇ ਸੀ ਆਰ ਪੀ ਐਸ ਵਾਲੇ। ਸਾਰੇ ਨਹੀਂ ਮਾੜੇ ਹੁੰਦੇ ਅਤੇ ਸਾਰੇ ਵਿੱਚੋਂ ਚੰਗੇ ਵੀ ਨਹੀਂ ਹੁੰਦੇ। ਐਵੇਂ ਕਦੀ ਉਹਨਾਂ ਨੇ ਮੁੰਡੇ ਆਪਣੇ ਮਾਰੇ ਵੀ ਬਹੁਤ ਆ, ਪਰ ਆਪਣੇ ਪਿੰਡ ਦੇ ਵਿੱਚ ਕੋਈ ਇਹੋ ਜਿਹੀ ਹਰਕਤ ਨਹੀਂ ਸੀ ਕਰੀ ਇਹਨਾਂ ਨੇ, ਸੀ ਆਰ ਪੀ ਵਾਲਿਆਂ ਨੇ। ਅਤੇ ਇੰਨੀ ਗੱਲ ਸੀ ਸਾਧ ਸੰਗਤ, ਕਦੇ ਵਾਸਤੇ ਵੀ ਜਦੋਂ ਆਪਾਂ ਕਿਤੇ ਵੀ ਜਾਈਏ, ਰਾਹ ਤੋਂ ਕਰਾਹ ਨਹੀਂ ਤੁਰੀਦਾ ਹੁੰਦਾ, ਆਪਦੇ ਰਾਹ ਰਾਹੀਂ ਆਈਦਾ ਹੁੰਦਾ, ਚਾਹੇ ਬਲ ਕਿੰਨਾ ਆਪਾਂ ਨੂੰ ਟਾਈਮ ਲੱਗ ਜੇ, ਕਿੰਨੀ ਵਾਟ ਪੈ ਜੇ, ਕਦੇ ਵਾਸਤੇ ਸਿੱਧੇ ਹੀ ਆਈਏ, ਸ਼ੋਰਟਕੱਟ ਆਉਣ ਦੀ ਕੋਸ਼ਿਸ਼ ਨਾ ਕਰੇ, ਉੱਥੇ ਵਿੱਚ ਕੋਈ ਨਾ ਕੋਈ ਔਕੜ ਪੈ ਹੀ ਸਕਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਢੇ ਨੌ ਮਿੰਟ ਦੀ ਹੈ।